ਆਹੋ ਜੱਗਿਆ, ਕਿਵੇਂ ਆ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਰਾੜ ਸਾਹਿਬ।
ਸਤਿ ਸ੍ਰੀ ਅਕਾਲ, ਬਹਿ ਜਾ।
ਹੋਰ ਠੀਕ ਠਾਕ ਹੋ?
ਹਾਂ, ਤੂੰ ਦੱਸ ਕਿਵੇਂ, ਠੀਕ ਆ?
ਹਾਂਜੀ, ਠੀਕ ਆ। ਤੇ ਪਹਿਲਾਂ ਤਾਂ ਮਾਫੀ ਬਾਈ ਜੀ ਗਲਤੀ ਦੀ।
ਕਾਹਦੀ?
ਆਹ ਤੇਰੀ ਜ਼ਮੀਨ ਦਾ ਠੇਕਾ ਲੇਟ ਹੋ ਗਿਆ ਐਤਕੀ।
ਕੋਈ ਨਹੀਂ ਯਾਰ, ਫਿਰ ਕੀ ਹੋ ਗਿਆ? ਤੂੰ ਠੀਕ ਆ ਨਾ?
ਹਾਂ, ਮੈਂ ਠੀਕ ਆ।
ਪਾਣੀ ਮੰਗਾਵਾਂ?
ਪਾਣੀ ਮੰਗਾ ਲਾ।
ਮਾਲੀ, ਪਾਣੀ ਲੈ ਕੇ ਆਈਂ। ਪਾਣੀ ਪਿਆ ਜੱਗੇ ਨੂੰ। ਹੋਰ ਸੁਣਾ, ਠੀਕ ਆ ਸਭ?
ਹਾਂਜੀ ਹਾਂਜੀ, ਵਧੀਆ ਬਾਈ, ਠੀਕ ਆ, ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ।
ਵਧੀਆ ਹੋ ਗਿਆ ਤੂੰ ਆ ਗਿਆ, ਮੇਰਾ ਵੀ ਜੀ ਕਰਦਾ ਸੀ ਤੈਨੂੰ ਮਿਲਣ ਨੂੰ ਯਾਰ।
ਅੱਛਾ, ਮੈਂ ਆਉਣਾ ਸੀਗਾ, ਮੈਂ ਤਾਂ ਬਸ ਆਹ ਹੀ ਸ਼ਰਮ ਦਾ ਮਾਰਾ ਹੀ ਨਹੀਂ ਆਇਆ ਯਾਰ, ਕੰਮ ਲੇਟ ਹੋ ਗਿਆ ਐਤਕੀ।
ਕੋਈ ਨਹੀਂ, ਫਿਰ ਕੀ ਹੋ ਗਿਆ ਯਾਰ, ਤੇਰੇ ਨਾਲ ਵੰਡਿਆ ਕੁਛ ਆਪਣਾ।
ਹਾਂ, ਤੇ ਤਾਂ ਕਰਕੇ, ਨਹੀਂ ਤਾਂ ਮੈਂ ਪਹਿਲਾਂ ਗੇੜਾ ਮਾਰ ਜਾਂਦਾ।
ਬਹਿ ਜਾ, ਆਪਾਂ ਗੱਲਾਂ ਕਰਦੇ ਆ।
ਹੋਰ ਸੁਣਾਓ, ਬਾਲ ਬੱਚੇ ਠੀਕ ਆ ਸਾਰੇ?
ਸਭ ਠੀਕ ਆ, ਤੂੰ ਦੱਸ।
ਠੀਕ ਆ ਜੀ, ਵਧੀਆ।
ਤੇਰੇ ਯਾਦ ਆ ਜੱਗਿਆ, ਜਦੋਂ ਆਪਾਂ ਚੌਥੀ ਤੱਕ ਇਕੱਠੇ ਪੜ੍ਹਦੇ ਹੁੰਦੇ ਸੀਗੇ?
ਹਾਂ।
ਉਹ ਵੀ ਦਿਨ ਸੀ ਯਾਰ, ਹਨਾ?
ਹਾਂ।
ਜੇ ਕਿਸੇ ਜਵਾਕ ਨੇ ਮੇਰੇ ਨਾਲ ਲੜ ਪੈਣਾ ਤਾਂ ਤੂੰ ਫੱਟੀ ਲੈ ਕੇ ਦਾਲੇ ਹੋ ਜਾਂਦਾ ਸੀ ਉਹਦੇ, ਹਨਾ?
ਹਾਂ ਹਾਂ, ਉਦੋਂ ਵੇਖ ਲਾ ਮੈਂ ਸਾਰੇ ਜਮਾਤ ਨਾਲ ਹੀ ਸਾਰੀ ਨਾਲ ਲੜ ਪੈਂਦਾ ਸੀਗਾ।
ਜ਼ੋਰ 'ਚ ਹੁੰਦਾ ਸੀ ਤੂੰ। ਹਾਂ, ਕਈ ਵਾਰੀ ਤੂੰ ਸਾਰੀ ਜਮਾਤ ਨੂੰ ਮੂਹਰੇ ਲਾ ਲੈਂਦਾ ਸੀ ਮੇਰੇ ਕਰਕੇ।
ਬਾਹਲੀ ਯਾਰੀ ਗੂੜ੍ਹੀ ਬਾਹਲੀ ਸੀਗੀ ਆਪਣੀ।
ਹਾਂ, ਫੇਰ ਤੂੰ ਚੌਥੀ ਚੋਂ ਮੇਰਾ ਖਿਆਲ ਹਟ ਗਿਆ ਹਨਾ, ਘਰ ਦੀਆਂ ਮਜਬੂਰੀਆਂ ਕਰਕੇ।
ਹਾਂ, ਹਟਾ ਲਿਆ ਸੀਗਾ ਮੈਨੂੰ ਫਿਰ ਬਾਪੂ ਨੇ।
ਹਾਂ, ਤੇਰੇ ਬਾਪੂ ਕੋਲੇ ਭੋਏਂ ਘੱਟ ਸੀ, ਸਾਡੇ ਕੋਲੇ ਜ਼ਿਆਦੇ ਸੀ, ਮੈਂ ਗਾਂਹ ਪੜ੍ਹਦਾ ਰਿਹਾ ਹਨਾ।
ਹਾਂ।
ਹਾਲਾਤ ਬੰਦੇ ਨੂੰ ਕੀ ਤੋਂ ਕੀ ਕਰ ਦਿੰਦੇ ਆ ਯਾਰ ਹਨਾ। ਵਕਤ ਵੀ ਕਿੱਡੀ ਕੁੱਤੀ ਚੀਜ਼ ਆ ਯਾਰ ਹਨਾ।
ਹਾਂਜੀ ਬਾਈ।
ਕਦੇ ਸੋਚਿਆ ਸੀ ਤੂੰ ਵੀ ਯਾਰ ਮੇਰੀ ਜ਼ਮੀਨ ਵਾਹਿਆ ਕਰੇਂਗਾ ਤੇ ਜੇ ਠੇਕਾ ਲੇਟ ਹੋਇਆ ਕਰੇ ਤਾਂ ਤੂੰ ਨੀਵੀਂ ਪਾ ਕੇ ਬੈਠਿਆ ਕਰੇਂਗਾ ਹਨਾ?
ਬਰਾੜ ਸਾਹਿਬ, ਰੱਬ ਜਿੱਥੇ ਰੱਖੇ ਤੇ ਜਿਵੇਂ ਰੱਖੇ, ਉਵੇਂ ਰਹਿਣਾ ਪੈਂਦਾ।
ਗੱਲ ਤਾਂ ਸਹੀ ਆ, ਪਰ ਮੈਨੂੰ ਨੀ ਇਹ ਸਿਸਟਮ ਵਧੀਆ ਲੱਗਦਾ, ਜੀ ਕਰਦਾ ਅੱਗ ਲਾ ਦਿਆਂ ਯਾਰ। ਕਾਹਦੀਆਂ ਮਾਲਕੀਆਂ, ਕਾਹਦੀਆਂ ਰਵਾਇਤਾਂ, ਜ਼ਮੀਨ ਓਨੀ ਆ ਬਈ ਜਿਉਂ ਦੁਨੀਆ ਸਾਜੀ ਆ, ਨਾ ਵਧੀ ਆ ਨਾ ਘਟੀ ਆ। ਕੋਈ ਮੇਰੇ ਵਰਗਾ ਮਾਲਕ ਬਣ ਕੇ 60 ਸਾਲ ਜਿਉਂ ਜਾਂਦਾ, ਕੋਈ 100 ਸਾਲ ਜਿਉਂ ਜਾਂਦਾ, ਮਗਰੋਂ ਹੋਰ ਸਾਂਭ ਲੈਂਦੇ ਆ। ਪਰ ਜਿਹੜਾ ਉਹ ਵਕਤ ਸੀ ਨਾ ਬਚਪਨ ਵਾਲਾ, ਉਹ ਕਿਤੇ ਦੁਬਾਰਾ ਆ ਜੇ ਹਨਾ।
ਹਾਂ, ਉਹ ਸਮਾਂ ਤਾਂ ਮੁੜਨਾ ਮੁਸ਼ਕਲ ਆ।
ਜਦੋਂ ਤੂੰ ਆਹ ਕਿਹਾ ਮੈਨੂੰ ਵੀ ਯਾਰ ਮਾਫੀ ਮੰਗਦਾ, ਬਹੁਤ ਦੁੱਖ ਹੋਇਆ ਮੈਨੂੰ।
ਯਾਰ ਫਿਰ ਹੁਣ ਆਏਂ ਸੀ ਨਾ ਵੀ ਐਤਕੀ।
ਦੁਨੀਆਦਾਰੀ ਆ ਜੱਗੇ।
ਹਾਂ।
ਲੋਕ ਇਹੋ ਜਿਹੇ ਵੀ ਆ, ਬਦਲ ਵੀ ਜਾਂਦੇ ਆ, ਪਰ ਮੇਰੀ ਨੇਚਰ ਨਹੀਂ ਇਹੋ ਜਿਹੀ ਯਾਰ।
ਹਾਂ, ਇੱਕ ਤਾਂ ਐਤਕੀ ਸਮਾਂ ਕੁਛ ਮਾੜਾ ਰਿਹਾ।
ਹਾਂ, ਕੁਦਰਤੀ ਕਰੋਪੀਆਂ ਪੈ ਗਈਆਂ ਨਾ।
ਹਾਂ, ਕੁਦਰਤੀ ਕਰੋਪੀਆਂ ਜ਼ਿਆਦੇ ਪੈ ਗਈਆਂ।
ਕੋਈ ਨਹੀਂ, ਮੈਂ ਤਾਂ ਤੈਨੂੰ ਕਦੇ ਕਿਹਾ ਹੀ ਨਹੀਂ ਯਾਰ। ਜੱਗੇ ਬੈਠ ਯਾਰ, ਅੱਜ ਗੱਲਾਂ ਕਰਦੇ ਆਪਾਂ।
ਯਾਰ ਕੋਈ ਨਹੀਂ, ਮੈਂ ਆਏਂ ਤਾਂ ਬੈਠਾ 10 ਮਿੰਟ ਤੇ, ਪਰ ਮੈਂ ਆਏਂ ਆ ਵੀ ਪਸ਼ੂਆਂ ਪਸ਼ੂਆਂ ਨੂੰ ਪੱਠੇ ਪਾਉਣੇ ਆ ਜਾ ਕੇ ਯਾਰ, ਹਜੇ ਖੜੇ ਹੋਣਗੇ ਪਸ਼ੂ। ਦੁੱਧ ਦੱਧ ਵੇਚ ਕੇ ਤੈਨੂੰ ਪਤਾ ਫਿਰ ਗੁਜ਼ਾਰਾ ਗੁਜ਼ੂਰਾ ਕਰੀ ਜਾਂਦੇ ਆ।
ਵਕਤ ਤਾਂ ਕੱਢਣਾ ਪੈਂਦਾ ਹਨਾ।
ਹਾਂ, ਸਮਾਂ ਜਿਹੜਾ ਜਿਵੇਂ ਰੱਬ ਰੱਖਦਾ ਫਿਰ ਉਵੇਂ ਰਹਿਣਾ ਪੈਂਦਾ ਬਰਾੜ ਸਾਹਿਬ, ਕੀ ਕਰੀਏ। ਆਹ ਤੁਸੀਂ ਆਹ ਸਾਂਭੋ ਦੂਜਾ।
ਮੈਂ ਤਾਂ ਤੈਨੂੰ ਕਦੇ ਸੁਨੇਹਾ ਵੀ ਨਹੀਂ ਲਾਇਆ।
ਹਾਂ।
ਅੱਛਾ, ਮੈਨੂੰ ਐਂ ਦੱਸ ਬਾਈ, ਤੂੰ ਮੇਰਾ ਭਰਾ, ਤੈਨੂੰ ਐਤਕੀ ਕੁਛ ਬਚਿਆ ਇਹਦੇ ਚੋਂ, ਜ਼ਮੀਨ ਚੋਂ?
ਬਚਿਆ ਯਾਰ।
ਸੱਚ ਦੱਸੀ ਮੇਰਾ ਭਰਾ।
ਨਹੀਂ, ਕੁਛ ਨਹੀਂ।
ਆਪਦੀ ਮਿਹਨਤ।
ਮਿਹਨਤ ਤਾਂ ਜੱਟ ਗਿਣਦਾ ਹੀ ਨਹੀਂ ਹੁੰਦਾ।
ਓਹੋ।
ਤੇ ਹੋਰ ਤਾਂ ਕੁਛ ਨਹੀਂ ਬਚਦਾ ਬਚਾਉਂਦਾ।
ਜੇ ਕੁਛ ਨਹੀਂ ਬਚਿਆ ਨਾ, ਮੈਨੂੰ ਪਤਾ ਤੂੰ ਯਾਰ ਬੰਦਾ ਹੈਗਾ ਖਰਾ। ਆ ਲੈ 20,000 ਰੁਪਈਆ, ਇਹ ਰੱਖ। ਤੈਨੂੰ ਮੈਂ ਕੋਈ ਉਧਾਰੇ ਨਹੀਂ ਦੇ ਰਿਹਾ ਇਹ, ਤੈਨੂੰ ਮੈਂ ਕੋਈ ਵਿਆਜ ਤੇ ਨਹੀਂ ਦੇ ਰਿਹਾ, ਸਿਰਫ ਤੈਨੂੰ ਕੁਛ ਬਚਿਆ ਨਹੀਂ ਤੇ ਤੇਰੇ ਵਰਤਣ ਨੂੰ ਦੇ ਰਿਹਾ। ਇਹ ਤੋਂ ਬਾਅਦ ਜੇ ਤੈਨੂੰ ਕਦੇ ਬੱਚਿਆਂ ਦੀ ਫੀਸ ਭਰਨੀ ਹੋਵੇ, ਕੋਈ ਹੋਰ ਲੋੜ ਪੈ ਜੇ।
ਚਲੋ।
ਫੜ, ਕੋਈ ਨਹੀਂ।
ਕੀ ਲੋੜ ਸੀ?
ਕੋਈ ਨਹੀਂ, ਇਹਨਾਂ ਚੀਜ਼ਾਂ ਨੇ ਨਾਲ ਥੋੜਾ ਜਾਣਾ ਯਾਰ। ਜੇ ਬਾਈ ਤੁਸੀਂ ਕੰਮ ਕਰਦੇ ਆ, ਤੁਹਾਡੇ ਨਾਲ ਹੀ ਅਸੀਂ ਜ਼ਮੀਨਾਂ ਵਾਲੇ ਆ। ਜੇ ਤੁਹਾਡਾ ਲੱਕ ਟੁੱਟ ਗਿਆ ਤੇ ਪੱਲੇ ਸਾਡੇ ਵੀ ਕੁਛ ਨਹੀਂ। ਉੱਤੋਂ ਹਾਲਾਤ ਇਹੋ ਜਿਹੇ ਆ, ਸਰਕਾਰ ਨੇ ਪਤਾ ਨਹੀਂ ਕਿਹੜੇ ਪਾਸੇ ਦੀ ਕਿਹੜਾ ਕੰਨ ਮਰੋੜ ਕੇ ਕਿਵੇਂ ਜ਼ਮੀਨਾਂ ਲੈ ਲੈਣੀਆਂ। ਜੱਗੇ ਬਾਈ, ਇਦੂੰ ਬਿਨਾਂ ਵੀ ਕੋਈ ਲੋੜ ਹੋਵੇ, ਕਦੇ ਬੱਚਿਆਂ ਦੀ ਫੀਸ ਭਰਨੀ ਆ, ਕੋਈ ਹੋਰ ਤੈਨੂੰ ਲੋੜ ਪੈ ਗਈ, ਜਦੋਂ ਮਰਜ਼ੀ ਆ ਜੀਂ, ਮੇਰੇ ਘਰ ਦੇ ਤੇਰੇ ਵਾਸਤੇ ਦਰਵਾਜ਼ੇ ਖੁੱਲ੍ਹੇ ਆ।
ਬਹੁਤ ਧੰਨਵਾਦ ਬਰਾੜ ਸਾਹਿਬ। ਇਹ ਗੱਲ ਆ ਨਾ ਜਿਹੜੀ ਤੁਸੀਂ ਕਹੀ, ਜੇ ਕਿਤੇ ਤੁਹਾਡੇ ਵਰਗੀ ਸੋਚ ਹਰ ਇੱਕ ਵੱਡੇ ਜ਼ਿਮੀਂਦਾਰ ਦੀ ਹੋ ਜੇ ਤੇ ਜਿਹੜਾ ਛੋਟਾ ਜ਼ਿਮੀਂਦਾਰ ਆ ਤਾਂ ਉਹ ਫਾਹੇ ਲਵੇ ਹੀ ਨਾ।
ਮੈਂ ਸਮਝਦਾ ਬਾਈ। ਮੈਂ ਹਾਲਾਤ ਸਮਝਦਾ। ਜੇ ਭਰਾਵਾ ਮੈਂ ਸੋਚਦਾ ਤੇ ਰੱਬ ਨੇ ਲੁਕੋ ਕੇ ਵੀ ਕੁਛ ਨਹੀਂ ਰੱਖਿਆ। ਮੇਰਾ ਇੱਕ ਗੇੜਾ ਚੰਡੀਗੜ੍ਹ ਦਾ 50,000 ਚ ਪੈਂਦਾ, ਇੱਕ ਗੇੜਾ ਨਾ ਲਾਊਂਗਾ ਮੈਂ ਤੇ ਯਾਰ ਮੇਰਾ ਭਰਾ ਕਿੰਨਾ ਸੌਖਾ ਰਹੂਗਾ।
ਸਹੀ ਆ।
ਤੇਰੇ ਹਾਲਾਤ ਕਿੰਨੇ ਸੁਧਰ ਜਾਣਗੇ। ਤੈਨੂੰ ਫੇਰ ਕਹਿਣਾ, ਕਦੇ ਬੱਚੇ ਨਾ ਪੜ੍ਹਨੋਂ ਹਟਾਈਂ। ਬੱਚਿਆਂ ਦੀ ਫੀਸ ਵਾਸਤੇ ਕੋਈ ਤੇਰੀ ਹੋਰ ਜ਼ਰੂਰੀ ਲੋੜ ਆ, ਜਦੋਂ ਮਰਜ਼ੀ ਆ ਜੀਂ। ਚੱਲਦਾ ਰਹਿੰਦਾ ਜ਼ਿੰਦਗੀ 'ਚ ਬਾਈ।
ਬਰਾੜ ਸਾਹਿਬ, ਚਲੋ ਜਿਹੜਾ ਬਚਣਾ ਬਚਾਉਣਾ ਤਾਂ ਵੱਖ ਰਹਿ ਗਿਆ। ਜਿਹੜਾ ਅੱਜ ਤੇਰੀਆਂ ਗੱਲਾਂ ਸੁਣ ਕੇ ਮੈਨੂੰ ਸਕੂਨ ਮਿਲਿਆ ਨਾ,
ਗਾਂਹ ਨੂੰ ਬਚੂਗਾ ਬਾਈ ਤੈਨੂੰ।
ਮਨ ਨੂੰ। ਮੈਂ ਆਹਨਾ ਵੀ ਮੇਰਾ ਜਿਹੜਾ ਦਿਲ ਆ ਅੰਦਰੋਂ ਅਸੀਸਾਂ ਦੇ ਰਿਹਾ, ਮੈਂ ਦੱਸ ਨਹੀਂ ਸਕਦਾ।
ਆਉਂਦੀ ਵਾਰ ਵੀ ਜ਼ਮੀਨ ਰੱਖ ਲਈਂ, ਤੇਰੀ ਮਰਜ਼ੀ ਆ, ਮੈਂ ਤੈਨੂੰ ਧੱਕੇ ਨਾਲ ਨਹੀਂ ਦਿੰਦਾ।
ਨਹੀਂ, ਰੱਖਣੀ ਪਊਗੀ ਬਾਈ।
ਤੂੰ ਰੱਖ ਲੈ, ਕੋਈ ਚੱਕਰ ਨਹੀਂ। ਬੰਦਾ ਮਿਹਨਤੀ ਆ, ਮੈਂ ਤੈਨੂੰ ਜਾ ਕੇ ਵੇਹਣਾ ਹੁੰਦਾ ਉੱਥੇ, ਸਾਰਾ ਪਰਿਵਾਰ ਹੀ ਮਿਹਨਤੀ ਹੈ ਤੇਰਾ। ਤੇ ਪਰ ਇਹ ਗੱਲਾਂ ਨਹੀਂ ਹੁੰਦੀਆਂ ਯਾਰ, ਤੈਨੂੰ ਕੁਛ ਬਚਿਆ ਨਹੀਂ ਤੇ ਤੇਰਾ ਗਲ ਘੁੱਟੀ ਜਾਵਾਂ, ਫੇਰ ਸਾਡੀ ਕਾਹਦੀ ਸਰਦਾਰੀ ਆ ਯਾਰ।
ਉਹ ਦੱਸ ਦੇ ਤੂੰ ਠੇਕਾ ਠੂਕਾ ਕੀ ਐਤਕੀ ਵਧੇ ਵਧੇ ਆ ਠੇਕੇ?
ਕੋਈ ਚੱਕਰ ਹੀ ਨਹੀਂ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਪੈਸੇ ਲੈ ਜਾ, ਜੇ ਕੋਈ ਤੇਰੀ ਹੋਰ ਜ਼ਰੂਰਤ ਆ ਤਾਂ ਮੈਨੂੰ ਦੱਸ ਦੀਂ, ਠੀਕ ਆ?
ਠੀਕ ਆ ਬਾਈ।
ਤੇ ਨਾ ਤੈਨੂੰ ਮੈਂ ਕਦੇ ਲੇਟ ਲੂਟ ਹੋਣ ਤੇ ਆਖਿਆ।
ਹਾਂਜੀ ਬਰਾੜ ਸਾਹਿਬ, ਬਹੁਤ ਧੰਨਵਾਦ।
ਅੱਜ ਤਾਂ ਨਾ ਦਿਲ ਤੋਂ ਨਾ ਜਿਵੇਂ ਬੋਝ ਲਹਿ ਗਿਆ ਹੁੰਦਾ ਤੇ ਇਸ ਤਰ੍ਹਾਂ ਮੇਰਾ ਮਨ ਹੋ ਗਿਆ।
ਬਸ ਇਹਨੂੰ ਬਚਤ ਹੀ ਸਮਝ ਤੂੰ।
ਹਾਂ, ਜਿਹੜੀਆਂ ਬਚਤਾਂ ਬੁਚਤਾਂ ਹੁੰਦੀਆਂ, ਜਿਹੜੀ ਆਹ ਬਚਤ ਜਿਹੜੀ ਅੱਜ ਹੋ ਗਈ ਆ ਨਾ ਮੈਨੂੰ, ਇਹ ਨਹੀਂ ਕਿਸੇ ਨੂੰ ਹੋਣੀ, ਜਿਹੜੀਆਂ ਗੱਲਾਂ ਨਾਲ ਹੌਸਲਾ ਅਫਜ਼ਾਈ ਕੀਤੀ ਤੁਸੀਂ। ਤੇ ਅੱਛਾ, ਇੱਕ ਤਾਂ ਆਪਾਂ ਉਹ ਨਾ ਜਿਹੜੀਆਂ ਪਰਲੀਆਂ ਦੋ ਮੋਟਰਾਂ, ਉਹ ਦੋਨੇ ਹੀ ਬਦਲਣ ਵਾਲੀਆਂ।
ਹਾਂ, ਬਦਲ ਦਿਆਂਗੇ। ਤੂੰ ਯਾਰ ਜਿਹੜਾ ਕੁਛ ਚਾਹੀਦਾ ਹੁੰਦਾ ਤੈਨੂੰ ਬਦਲਣਾ, ਨਵਾਂ ਲਾਉਣਾ, ਕਰ ਲਿਆ ਕਰ ਤੇ ਮੈਨੂੰ ਪੈਸੇ ਦੱਸ।
ਹਾਂ, ਤੇ
ਤੂੰ ਇਹ ਨਹੀਂ ਸੋਚਣਾ ਵੀ ਇਹ ਉਹਦਾ ਖੇਤ ਆ, ਇਹ ਖੇਤ ਤੇਰਾ ਹੀ ਆ, ਠੀਕ ਆ? ਇਹ ਜਿਹੜੀਆਂ ਮਾਲਕੀਆਂ ਮੂਲਕੀਆਂ ਸਭ ਆਰਜੀ ਆ ਬਾਈ।
ਠੀਕ ਆ ਬਾਈ, ਸ਼ਾਬਾਸ਼ ਏ, ਸ਼ਾਬਾਸ਼ ਏ ਭਰਾਵਾ।
ਮੇਰਾ ਭਰਾ ਜਾਈਂ ਖੁਸ਼ ਮੇਰੇ ਘਰੋਂ,
ਮੈਂ ਨਾ ਮੇਰਾ ਬਾਗੋ ਬਾਗ ਹੋ ਗਿਆ ਦਿਲ ਜਮਾਂ ਨਾ।
ਜਿਵੇਂ ਨਿੱਕਾ ਹੁੰਦਾ ਨਹੀਂ ਜਾਂਦਾ ਹੁੰਦਾ ਸੀਗਾ, ਉਵੇਂ ਜਾ,
ਹਾਂ, ਉਹ ਰੂਹ ਨੂੰ ਸਕੂਨ ਮਿਲ ਗਿਆ ਅੱਜ।
ਬਸ ਮੇਰੇ ਘਰੋਂ ਉਵੇਂ ਜਾਣਾ ਜਿਵੇਂ ਨਿੱਕਾ ਹੁੰਦਾ ਖੇਡ ਕੇ ਜਾਂਦਾ ਹੁੰਦਾ ਸੀ। ਤੇ ਖੁਸ਼ ਜਾਈਂ, ਚੰਗਾ ਫਿਰ ਜਦੋਂ ਮਰਜ਼ੀ ਆ ਜਾਈਂ, ਦਰਵਾਜ਼ੇ ਸਦਾ ਖੁੱਲੇ ਆ ਢਿੱਲੋਂ, ਇਹਨਾਂ ਚੀਜ਼ਾਂ ਨੇ ਨਾਲ ਨਹੀਂ ਜਾਣਾ, ਠੀਕ ਆ?
ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਬਸ ਮੈਂ ਜਦੋਂ ਜਿੰਨਾ ਚਿਰ ਮੈਂ ਜਵਾਬ ਨਹੀਂ ਦਿੰਦਾ ਓਨਾ ਚਿਰ ਤੁਸੀਂ ਹੋਰ ਕਿਸੇ ਨੂੰ ਨਹੀਂ ਠੇਕੇ ਤੇ ਦੇਣੀ।
ਲੰਘਦਾ ਟੱਪਦਾ ਵੀ ਹੋ ਜਾ ਕਰ। ਨਹੀਂ ਦਿੰਦਾ ਬਾਈ, ਵਾਅਦਾ ਰਹਿ ਗਿਆ ਤੇਰੇ ਨਾਲ, ਪਰ ਤੂੰ ਕਦੇ ਦਿਲ ਤੇ ਨਹੀਂ ਲਾਉਣੀ ਗੱਲ, ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ, ਠੀਕ ਆ?
ਹਾਂ, ਮੈਂ ਹੀ ਵਾਹਿਆ ਕਰੂੰਗਾ। ਠੀਕ ਆ ਜੀ, ਠੀਕ ਆ, ਠੀਕ ਆ ਬਾਈ, ਧੰਨਵਾਦ ਭਰਾ।
ਕਦੇ ਨਾ ਸੋਚੀ। ਚੰਗਾ ਭਰਾ, ਖੁਸ਼ ਜਾਈਂ ਬਸ, ਜਿਵੇਂ ਨਿੱਕਾ ਹੁੰਦਾ ਜਾਂਦਾ ਹੁੰਦਾ ਸੀ।
ਠੀਕ ਆ ਬਾਈ ਜੀ, ਠੀਕ। ਹਾਂ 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 ਹਾਂ, ਉਹ ਵਧੀਆ, ਕੋਈ ਗੱਲ ਨਹੀਂ।
ਚੰਗਾ ਬਾਈ।
ਚੰਗਾ ਬਾਈ, ਠੀਕ ਆ।